ਟਰੰਪ ਦਾ ਕੈਨੇਡਾ ਤੇ ਮੈਕਸੀਕੋ ਤੇ ਚਾਰ ਮਾਰਚ ਤੋਂ ਟੈਰਿਫ ਲਗਾਉਣ ਦਾ ਐਲਾਨ। ਚੀਨ ਤੇ ਵੀ ਦਸ ਫੀਸਦ ਵਾਧੂ ਟੈਕਸ ਲਗਾਉਣ ਦੀ ਦਿੱਤੀ ਧਮਕੀ। ਬੋਲੇ, ਡਰੱਗਜ਼ ਦੀ ਗੈਰ ਕਾਨੂੰਨੀ ਤਸਕਰੀ ਰੋਕਣ ਦੇ ਲਈ ਲਏ ਜਾਣਗੇ ਸਖਤ ਫੈਸਲੇ। ਅਮਰੀਕਾ ਵੱਲੋਂ ਟੈਰਿਫ ਲਗਾਉਣ ਦੇ ਐਲਾਨ ਤੇ ਕੈਨੇਡਾ ਪੀਐਮ ਜਸਟਿਨ ਟਰੂਡੋ ਦੀ ਚੇਤਾਵਨੀ। ਬੋਲੇ, ਅਮਰੀਕਾ ਦੇ ਟੈਰਿਫਾਂ ਦਾ ਤੁਰੰਤ ਅਤੇ ਸਖਤ ਜਵਾਬ ਦੇਵੇਗਾ ਕੈਨੇਡਾ। ਟੈਰਿਫ ਨੂੰ ਰੋਕਣ ਦੇ ਲਈ ਕਰਾਂਗੇ ਹਰ ਸੰਭਵ ਕੋਸ਼ਿਸ਼। ਅਮਰੀਕਾ ਯੂਕੇ ਵਿਚਾਲੇ ਰੂਸ ਅਤੇ ਯੂਕਰੇਨ ਜੰਗ ਨੂੰ ਖਤਮ ਕਰਨ ਦੇ ਲਈ ਬਣੀ ਸਹਿਮਤੀ। ਟਰੰਪ ਤੇ ਸਟਾਰਮਰ ਨੇ ਸਾਂਝਾ ਬਿਆਨ ਕੀਤਾ ਜਾਰੀ, ਕਿਹਾ ਬ੍ਰਿਟੇਨ ਅਤੇ ਅਮਰੀਕਾ ਪੂਰੀ ਤਾਕਤ ਦੇ ਨਾਲ ਕਰਨਗੇ ਮਦਦ। ਅੱਜ ਵਾਈਟ ਹਾਊਸ ਜਾਣਗੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ, ਟਰੰਪ ਦੇ ਨਾਲ ਕਰਨਗੇ ਮੁਲਾਕਾਤ। ਦੋਹਾਂ ਦੇਸ਼ਾਂ ਦੇ ਵਿਚਾਲੇ ਰੇਅਰ ਅਰਥ ਮਟੀਰੀਅਲਸ ਨੂੰ ਲੈ ਕੇ ਹੋਵੇਗੀ ਡੀਲ। ਭਾਰਤ ਨੇ ਯੂਐਨ ਦੇ ਵਿੱਚ ਪਾਕਿਸਤਾਨ ਨੂੰ ਲਗਾਈ ਫਟਕਾਰ, ਕਿਹਾ ਪਾਕਿਸਤਾਨ ਨਾਕਾਮ ਮੁਲਕ, ਦਾਨ ਕੀਤੇ ਪੈਸੇ ਤੇ ਹੈ ਜਿਉਂਦਾ, ਪਾਕਿਸਤਾਨ ਹਮੇਸ਼ਾ ਝੂਠ ਫੈਲਾਉਂਦਾ ਹੈ। ਨੇਪਾਲ ਦੇ ਵਿੱਚ ਤੜਕੇ ਕਰੀਬ ਢਾਈ ਵਜੇ ਆਇਆ ਭੂਚਾਲ, ਰਿਕਟਰ ਪੈਮਾਨੇ ਤੇ ਛੇ ਇਸ਼ਾਰੀਆ ਇੱਕ ਮਾਪੇਗੀ ਤੀਬਰਤਾ। ਬਿਹਾਰ ਦੇ ਪਟਨਾ ਦੇ ਵਿੱਚ ਵੀ ਭੂਚਾਲ ਦੇ ਝਟਕੇ। ਤੁਹੀਨ ਕਾਂਤ ਪਾਂਡੇ ਸੇਬੀ ਦੇ ਨਵੇਂ ਚੀਫ ਨਿਯੁਕਤ, ਮਾਧਵੀ ਪੁਰੀ ਬੁੱਚ ਦੀ ਥਾਂ ਲੈਣਗੇ ਪਾਂਡੇ, ਤਿੰਨ ਸਾਲਾਂ ਤੱਕ ਸੰਭਾਲਣਗੇ ਅਹੁਦਾ। ਦਿੱਲੀ vidhan sabha ਦੇ ਵਿੱਚ ਅੱਜ ਪੇਸ਼ ਹੋਵੇਗੀ ਕੈਗ ਦੀ ਦੂਜੀ ਰਿਪੋਰਟ। ਸਿਹਤ ਸੇਵਾਵਾਂ ਦੇ ਨਾਲ ਜੁੜੀ ਕੈਗ ਰਿਪੋਰਟ ਪੇਸ਼ ਕਰਨਗੇ ਸੀਐਮ ਰੇਖਾ ਗੁਪਤਾ। ਰਿਪੋਰਟ ਦੇ ਵਿੱਚ ਸਰਕਾਰੀ ਹਸਪਤਾਲਾਂ ਦੀ ਹਾਲਤ ਦਾ ਲਿਆ ਜਾਵੇਗਾ ਜਾਇਜ਼ਾ। ਨਸ਼ੇ ਖਿਲਾਫ ਵੱਡੇ ਐਕਸ਼ਨ ਦੀ ਤਿਆਰੀ, ਅੱਜ cm mann ਦੀ ਅਗਵਾਈ ਦੇ ਵਿੱਚ ਹੋਵੇਗੀ ਹਾਈ ਲੈਵਲ ਮੀਟਿੰਗ, ਸਾਰੇ ਜ਼ਿਲ੍ਹਿਆਂ ਦੇ ਡੀਸੀ ਤੇ ਐਸਐਸਪੀ ਹੋਣਗੇ ਸ਼ਾਮਿਲ। ਡਰੱਗਜ਼ ਦੇ ਖਿਲਾਫ punjab police ਦਾ ਬੁਲਡੋਜ਼ਰ ਐਕਸ਼ਨ ਜਾਰੀ। ਇੱਕ ਦਿਨ ਦੇ ਵਿੱਚ ਪਟਿਆਲਾ, ਲੁਧਿਆਣਾ ਤੇ ਰੋਪੜ ਦੇ ਵਿੱਚ ਤਸਕਰਾਂ ਦੇ ਘਰਾਂ ਤੇ ਚੱਲਿਆ ਪੀਲਾ ਪੰਜਾ। ਡਰੱਗ ਮਨੀ ਦੇ ਨਾਲ ਬਣਾਈ ਪ੍ਰਾਪਰਟੀ ਕੀਤੀ ਢੇਰ। ਅੰਮ੍ਰਿਤਸਰ ਪੰਜਾਬ ਕੈਬਨਿਟ ਦੇ ਵੱਲੋਂ ਨਵੀਂ ਆਬਕਾਰੀ ਨੀਤੀ ਨੂੰ ਮਨਜ਼ੂਰੀ। ਅੰਗਰੇਜ਼ੀ ਸ਼ਰਾਬ ਹੋਵੇਗੀ ਮਹਿੰਗੀ, ਦੇਸੀ ਸ਼ਰਾਬ ਦਾ ਕੋਟਾ ਵਧਾਇਆ ਗਿਆ। ਇਸ ਸਾਲ ਸ਼ਰਾਬ ਤੋਂ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦੀ ਕਮਾਈ ਦਾ ਟੀਚਾ। ਕਿਸਾਨਾਂ ਵਿਚਾਲੇ ਏਕੇ ਤੇ ਮੁੜ ਨਹੀਂ ਬਣੀ ਸਹਿਮਤੀ, ਐਸਕੇਐਮ ਨੇ ਸੋਚਣ ਦੇ ਲਈ ਮੰਗਿਆ ਹੋਰ ਸਮਾਂ। ਉਗਰਾਹਾਂ ਬੋਲੇ, ਮੁਕੰਮਲ ਏਕਤਾ ਅਜੇ ਸੰਭਵ ਨਹੀਂ। ਅਕਾਲੀ ਦਲ ਨੇ ਲੁਧਿਆਣਾ ਵੈਸਟ ਸੀਟ ਦੀ ਜ਼ਿਮਨੀ ਚੋਣ ਲੜਨ ਦਾ ਕੀਤਾ ਐਲਾਨ। ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਦੇ ਵਿੱਚ ਹੋਇਆ ਫੈਸਲਾ। ਡਾਕਟਰ ਚੀਮਾ ਬੋਲੇ, ਅਕਾਲੀ ਦਲ ਮਜ਼ਬੂਤੀ ਦੇ ਨਾਲ ਲੜੇਗਾ ਚੋਣ। ਅੱਜ ਤੋਂ ਦੋ ਦਿਨ ਦੇ ਪੰਜਾਬ ਦੌਰੇ ਤੇ ਪੰਜਾਬ congress ਦੇ ਨਵੇਂ ਇੰਚਾਰਜ ਸਭ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਹੋਣਗੇ ਨਤਮਸਤਕ। ਕੱਲ ਚੰਡੀਗੜ੍ਹ ਦੇ ਵਿੱਚ ਚੱਲੇਗਾ ਬੈਠਕਾਂ ਦਾ ਦੌਰ। Punjab Haryana High Court Bar Association ਦੀ ਅੱਜ ਹੋਵੇਗੀ ਚੋਣ। ਪ੍ਰਧਾਨ ਦੇ ਅਹੁਦੇ ਦੇ ਲਈ ਸੱਤ ਉਮੀਦਵਾਰਾਂ ਦੇ ਵਿਚਾਲੇ ਇਹ ਮੁਕਾਬਲਾ। ਪਹਿਲੀ ਵਾਰ ਖਜ਼ਾਨਚੀ ਅਹੁਦੇ ਦੇ ਲਈ ਮੈਦਾਨ ਦੇ ਵਿੱਚ ਨੇ ਅੱਠ ਉਮੀਦਵਾਰ। ਚੁਰਾਸੀ ਪੁਲ ਬੰਗਸ਼ ਸਿੱਖ ਕਤਲੇਆਮ ਮਾਮਲੇ ਦੀ ਰੋਜ਼ ਐਵੀਨਿਊ ਅਦਾਲਤ ਵਿੱਚ ਹੋਈ ਅਹਿਮ ਸੁਣਵਾਈ। ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਵੀਡੀਓ ਸਬੂਤ। ਜਗਦੀਸ਼ ਟਾਈਟਲਰ ਦੇ ਖਿਲਾਫ ਗਵਾਹ ਨੇ ਦਰਜ ਕਰਵਾਏ ਬਿਆਨ। ਸਾਲ ਦੋ ਹਜ਼ਾਰ ਚੌਦਾਂ ਦੇ ਦੌਰਾਨ ਇਕਹੱਤਰ ਸੌ ਅਠੱਤਰ ਅਸਾਮੀਆਂ ਤਹਿਤ ਭਰਤੀ ਹੋਏ ਅਧਿਆਪਕਾਂ ਨੂੰ ਹਾਈ ਕੋਰਟ ਦੇ ਵੱਲੋਂ ਵੱਡੀ ਰਾਹਤ। ਪੰਜਾਬ ਸਰਕਾਰ ਨੂੰ ਪਰਖ ਕਾਲ ਸਮੇਂ ਦੀ ਪੂਰੀ ਤਨਖਾਹ ਜਾਰੀ ਕਰਨ ਦਾ ਹੁਕਮ।
ਪੰਜਾਬ ਹਰਿਆਣਾ ਹਾਈ ਕੋਰਟ ਦਾ ਅਹਿਮ ਫੈਸਲਾ, ਸਿਰਫ ਕਾਗਜ਼ ਤੇ ਹਸਤਾਖਰ ਸਵੀਕਾਰ ਕਰਨ ਦੇ ਨਾਲ ਇਹ ਸਾਬਤ ਨਹੀਂ ਹੁੰਦਾ ਕਿ ਵਸੀਅਤ ਕਾਨੂੰਨੀ ਤੌਰ ਤੇ ਬਣਾਈ ਗਈ ਸੀ, ਠੋਸ ਅਤੇ ਨਿਰਪੱਖ ਸਬੂਤ ਕਰਨੇ ਪੈਣਗੇ ਪੇਸ਼। ਜੀਐਸਟੀ, ਕਸਟਮ ਅਤੇ ਐਫਆਈਆਰ ਦੇ ਨਾਲ ਜੁੜੇ ਮਾਮਲਿਆਂ ਤੇ ਸੁਪਰੀਮ ਕੋਰਟ ਦਾ ਫੈਸਲਾ, ਗ੍ਰਿਫਤਾਰੀ ਤੋਂ ਪਹਿਲਾਂ ਜ਼ਮਾਨਤ ਲਈ ਜਾ ਸਕਦੇ ਹੋ ਕੋਰਟ, ਚਾਹੇ ਉਸ ਵਿਰੁੱਧ ਕੋਈ ਐਫਆਈਆਰ ਨਾ ਹੋਈ ਹੋਵੇ ਦਰਜ। ਪੰਜਾਬ ਦੇ ਵਿੱਚ ਦਸ ਆਈਏਐਸ ਅਧਿਕਾਰੀਆਂ ਦੇ ਤਬਾਦਲੇ, ਸਾਗਰ ਸੇਤੀਆ ਹੋਣਗੇ ਮੋਗਾ ਦੇ ਨਵੇਂ ਡੀਸੀ, ਵਿਸ਼ੇਸ਼ ਸਰੰਗਲ ਦੀ ਲੈਣਗੇ ਥਾਂ। ਜੈਪੁਰ ਦੇ ਵਿੱਚ ਆਪਸ ਦੇ ਵਿੱਚ ਭਿੜੇ ਭਾਜਪਾ ਦੇ ਦੋ ਵਰਕਰ, ਇੱਕ ਦੂਜੇ ਦੇ ਜੜੇ ਥੱਪੜ, ਸਟੇਜ ਤੇ ਚੜ੍ਹਨ ਨੂੰ ਲੈ ਕੇ ਹੋਈ ਸੀ ਬਹਿਸ। ਪੁਣੇ ਰੇਪ ਕੇਸ ਦੇ ਵਿੱਚ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਪੁਣੇ ਪੁਲਿਸ ਨੇ ਮੁਲਜ਼ਮ ਦੱਤਾਤਰੇ ਗਾਡੇ ਨੂੰ ਕੀਤਾ ਗ੍ਰਿਫਤਾਰ, ਪੱਚੀ ਫਰਵਰੀ ਨੂੰ ਬੱਸ ਸਟੈਂਡ ਤੇ ਮਹਿਲਾ ਦੇ ਨਾਲ ਕੀਤਾ ਸੀ ਰੇਪ। ਇੰਡੀਆਜ਼ ਗੌਟ ਲੇਟੈਂਟ ਮਾਮਲੇ ਦੇ ਵਿੱਚ ਗੁਹਾਟੀ ਪੁਲਿਸ ਸਾਹਮਣੇ ਪੇਸ਼ ਹੋਏ ਆਸ਼ੀਸ਼ ਚੰਚਲਾਨੀ, ਪੁਲਿਸ ਨੂੰ ਦਰਜ ਕਰਵਾਇਆ ਬਿਆਨ, ਪੁੱਛਗਿੱਛ ਤੋਂ ਬਾਅਦ ਚੰਚਲਾਨੀ ਦੀ ਕਾਨੂੰਨੀ ਟੀਮ ਨੇ ਐਫ ਆਈ ਆਰ ਰੱਦ ਕਰਨ ਦੇ ਲਈ ਦਾਇਰ ਕੀਤੀ ਪਟੀਸ਼ਨ। ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਵੱਡਾ ਸੜਕ ਹਾਦਸਾ, ਨਦੀ ਦੇ ਵਿੱਚ ਕਾਰ ਡਿੱਗਣ ਦੇ ਕਾਰਨ ਸੱਤ ਲੋਕ ਜ਼ਖਮੀ, ਕਈ ਲਾਪਤਾ, ਪੁਲਿਸ ਟੀਮ ਮੌਕੇ ਤੇ ਮੌਜੂਦ, ਰਾਹਤ ਤੇ ਬਚਾਅ ਕਾਰਜ ਜਾਰੀ। ਗੁਜਰਾਤ ਦੇ ਸੂਰਤ ਵਿੱਚ ਕੱਪੜਾ ਮਾਰਕੀਟ ਦੇ ਵਿੱਚ ਅੱਗ ਨੇ ਮਚਾਈ ਤਬਾਹੀ, ਤੀਹ ਘੰਟਿਆਂ ਬਾਅਦ ਅੱਗ ਤੇ ਪਾਇਆ ਜਾ ਸਕਿਆ ਕਾਬੂ, ਪੰਜ ਸੌ ਕਰੋੜ ਤੋਂ ਵੱਧ ਦਾ ਹੋਇਆ ਨੁਕਸਾਨ। ਅਮਰੀਕਾ 'ਚ ਹਾਦਸੇ ਕਾਰਨ ਕੋਮਾ ਦੇ ਵਿੱਚ ਭਾਰਤੀ ਵਿਦਿਆਰਥੀ, ਅਮਰੀਕਾ ਨੇ ਐਮਰਜੈਂਸੀ ਵੀਜ਼ਾ ਪ੍ਰਕਿਰਿਆ ਕੀਤੀ ਸ਼ੁਰੂ, ਪਿਤਾ ਨੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਮਦਦ ਦੇ ਲਈ ਕੀਤੀ ਸੀ ਅਪੀਲ। ਮਹਾਰਾਸ਼ਟਰ ਦੇ ਸਤਾਰਾਂ ਜ਼ਿਲ੍ਹੇ ਦੀ ਰਹਿਣ ਵਾਲੀ ਹੈ ਪੈਂਤੀ ਸਾਲਾ ਨੀਲਮ ਸ਼ਿੰਦੇ। ਸੰਗਰੂਰ ਦੇ ਪਿੰਡ ਸਤੌਜ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਲਿਖਣ ਵਾਲੇ ਛੇ ਮੁਲਜ਼ਮਾਂ ਨੂੰ ਪੁਲਿਸ ਨੇ ਕੀਤਾ ਕਾਬੂ, ਦੋ ਮਾਨਸਾ ਤੇ ਚਾਰ ਬਠਿੰਡਾ ਜ਼ਿਲ੍ਹੇ ਦੇ ਨਾਲ ਨੇ ਸੰਬੰਧਿਤ। ਮੋਗਾ ਪੁਲਿਸ ਨੇ ਇਹ ਕੈਟਾਗਰੀ ਦੇ ਗੈਂਗਸਟਰ ਨੂੰ ਕੀਤਾ ਗ੍ਰਿਫਤਾਰ, ਬੀ ਐਮ ਡਬਲਯੂ ਕਾਰ ਦੇ ਵਿੱਚ ਸਾਥੀ ਦੇ ਨਾਲ ਘੁੰਮ ਰਿਹਾ ਸੀ ਗੈਂਗਸਟਰ ਗੁਰਦੀਪ, ਚਾਰ ਸੌ ਗ੍ਰਾਮ ਹੈਰੋਇਨ, ਇੱਕ ਪਿਸਤੌਲ ਤੇ ਚਾਰ ਜ਼ਿੰਦਾ ਰੌਂਦ ਬਰਾਮਦ। ਬਰਨਾਲਾ ਪੁਲਿਸ ਨੇ ਗਵਾਚੇ ਤੇ ਚੋਰੀ ਹੋਏ ਇੱਕ ਸੌ ਪੱਚੀ ਮੋਬਾਈਲ ਫੋਨ ਕੀਤੇ ਬਰਾਮਦ, ਅਸਲੀ ਮਾਲਕਾਂ ਨੂੰ ਸੌਂਪੇ ਮੋਬਾਈਲ, ਲੋਕਾਂ ਨੇ ਪੁਲਿਸ ਪ੍ਰਸ਼ਾਸਨ ਦਾ ਕੀਤਾ ਧੰਨਵਾਦ। ਪਠਾਨਕੋਟ ਕੈਂਟ ਸਟੇਸ਼ਨ ਤੇ ਜੀਆਰਪੀ ਪੁਲਿਸ ਨੇ ਚਲਾਇਆ ਸਰਚ ਆਪਰੇਸ਼ਨ, ਚੈਕਿੰਗ ਦੇ ਦੌਰਾਨ ਮਾਲਵਾ ਟ੍ਰੇਨ ਦੇ ਵਿੱਚ ਰੱਖੇ ਇੱਕ ਬੈਗ ਦੇ ਵਿੱਚੋਂ ਪੰਜ ਪਿਸਟਲ, ਦਸ ਖਾਲੀ ਮੈਗਜ਼ੀਨ ਬਰਾਮਦ। ਦਿੱਲੀ ਤੋਂ ਜੰਮੂ ਕਸ਼ਮੀਰ ਜਾ ਰਿਹਾ ਸੀ ਜਾਰੀ ਸੀ ਮਾਲਵਾ ਐਕਸਪ੍ਰੈਸ। ਬਠਿੰਡਾ ਪੁਲਿਸ ਦਾ ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ, ਹੈਰੋਇਨ ਸਮੇਤ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ, ਵੱਖ-ਵੱਖ ਥਾਣਿਆਂ ਦੇ ਵਿੱਚ ਦਸ ਦਰਜ ਮਾਮਲਿਆਂ ਦੇ ਵਿੱਚ ਸਤਾਰਾਂ ਵਿਅਕਤੀਆਂ ਨੂੰ ਕੀਤਾ ਕਾਬੂ। ਫਿਲੌਰ ਪੁਲਿਸ ਨੇ ਚਾਰ ਨਸ਼ਾ ਤਸਕਰਾਂ ਨੂੰ ਕੀਤਾ ਗ੍ਰਿਫਤਾਰ, ਮੁਲਜ਼ਮਾਂ ਤੋਂ ਨਸ਼ੀਲੀਆਂ ਗੋਲੀਆਂ ਬਰਾਮਦ, ਮੁਲਜ਼ਮਾਂ ਦੇ ਵਿੱਚ ਤਿੰਨ ਮਹਿਲਾਵਾਂ ਵੀ ਸ਼ਾਮਿਲ। ਫਿਰੋਜ਼ਪੁਰ ਦੇ ਡੀਸੀ ਅਤੇ ਐਸਐਸਪੀ ਨੇ ਨਸ਼ਾ ਛਡਾਊ ਕੇਂਦਰ ਦਾ ਕੀਤਾ ਦੌਰਾ, ਲੋਕਾਂ ਨੂੰ ਮਿਲ ਰਹੀਆਂ ਸਹੂਲਤਾਂ ਦਾ ਲਿਆ ਜਾਇਜ਼ਾ, ਨਸ਼ਾ ਛੱਡਣ ਵਾਲੇ ਨੌਜਵਾਨਾਂ ਦੀ ਹਰ ਸੰਭਵ ਸਹਾਇਤਾ ਕਰਨ ਦੀ ਆਖੀ ਗੱਲ। ਫਰੀਦਕੋਟ ਦੇ ਡੀਸੀ ਤੇ ਐਸਐਸਪੀ ਨੇ ਨਸ਼ਾ ਛਡਾਊ ਕੇਂਦਰ ਦਾ ਕੀਤਾ ਦੌਰਾ, ਮਰੀਜ਼ਾਂ ਨੂੰ ਮਿਲ ਰਹੇ ਇਲਾਜ ਅਤੇ ਸਹੂਲਤਾਂ ਤੇ ਜਤਾਈ ਸੰਤੁਸ਼ਟੀ, ਨਸ਼ਾ ਛੱਡ ਨਵੇਂ ਜੀਵਨ ਦੀ ਤਲਾਸ਼ ਵਾਲਿਆਂ ਨੂੰ ਸਕਿੱਲ ਡਿਵੈਲਪਮੈਂਟ ਦੇ ਨਾਲ ਜੋੜਨ ਦੀ ਆਖੀ ਗੱਲ।
ਗੁਰਦਾਸਪੁਰ ਦੇ ਵਾਰਡ ਨੰਬਰ ਅਠਾਈ ਦੇ ਵਿੱਚ ਵਿਕਾਸ ਕਾਰਜਾਂ ਦਾ ਜਾਇਜ਼ਾ ਲੈ ਰਹੇ ਕੌਂਸਲਰ ਦੀ ਸਕੂਟੀ ਚੋਰੀ, ਏਟੀਐਮ ਕਾਰਡ ਤੇ ਕਾਰੋਬਾਰ ਦੇ ਨਾਲ ਸੰਬੰਧਿਤ ਕਿਤਾਬਾਂ ਵੀ ਹੋਈਆਂ ਚੋਰੀ। ਪੁਲਿਸ ਦੇ ਵੱਲੋਂ ਸੀਸੀਟੀਵੀ ਦੇ ਆਧਾਰ ਤੇ ਮੁਲਜ਼ਮਾਂ ਦੀ ਕੀਤੀ ਜਾ ਰਹੀ ਹੈ ਭਾਲ। ਚੰਡੀਗੜ੍ਹ ਦੇ ਹਾਊਸਿੰਗ ਬੋਰਡ ਇਲਾਕੇ ਦੇ ਵਿੱਚ ਚੱਲਦੀ ਕਾਰ ਨੂੰ ਲੱਗੀ ਅੱਗ, ਵਾਲ-ਵਾਲ ਬਚੇ ਕਾਰ ਦੇ ਵਿੱਚ ਮੌਜੂਦ ਡਰਾਈਵਰ ਤੇ ਅਠਾਈ ਸਾਲਾ ਨੌਜਵਾਨ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਨਹੀਂ ਲੱਗਿਆ ਪਤਾ। ਮਲੋਟ ਡੱਬਵਾਲੀ ਰੋਡ ਤੇ ਲੰਬੀ ਕੋਲ ਚੱਲਦੀ ਕਾਰ ਨੂੰ ਲੱਗੀ ਅੱਗ, ਲੋਕਾਂ ਨੇ ਪਾਇਆ ਅੱਗ ਤੇ ਕਾਬੂ, ਕਾਰ ਸਵਾਰ ਸੁਰੱਖਿਅਤ। ਚੈਂਪੀਅਨ ਟਰਾਫੀ ਦੇ ਵਿੱਚ ਅੱਜ ਅਫਗਾਨਿਸਤਾਨ ਤੇ ਆਸਟ੍ਰੇਲੀਆ ਦੇ ਵਿਚਾਲੇ ਮੁਕਾਬਲਾ। ਰਾਵਲਪਿੰਡੀ ਦੇ ਵਿੱਚ ਦੁਪਹਿਰ ਢਾਈ ਵਜੇ ਹੋਵੇਗਾ ਮੈਚ। ਜਿੱਤਣ ਵਾਲੀ ਟੀਮ ਸੈਮੀਫਾਈਨਲ ਦੇ ਵਿੱਚ ਬਣਾਏਗੀ ਥਾਂ। ਚੈਂਪੀਅਨ ਟਰਾਫੀ ਤੋਂ ਬਾਅਦ ਏਸ਼ੀਆ ਕੱਪ ਦੇ ਵਿੱਚ ਮੁੜ ਹੋ ਸਕਦਾ ਹੈ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਮੁਕਾਬਲਾ। ਏਸ਼ੀਆ ਕੱਪ ਦੇ ਵਿੱਚ ਦੋਵਾਂ ਦੇ ਵਿਚਾਲੇ ਤਿੰਨ ਟੀ ਟਵੰਟੀ ਮੈਚ ਸੰਭਵ। ਦੋਵੇਂ ਟੀਮਾਂ ਭਾਰਤ ਦੀ ਮੇਜ਼ਬਾਨੀ ਵਿੱਚ ਹੋਣ ਵਾਲੇ ਏਸ਼ੀਆ ਕੱਪ ਦੇ ਵਿੱਚ ਲੈਣਗੀਆਂ ਹਿੱਸਾ। ਦੋ ਮਾਰਚ ਨੂੰ ਹੋਣਗੀਆਂ ਬਾਰ ਕੌਂਸਲ ਆਫ ਇੰਡੀਆ ਦੇ ਚੇਅਰਮੈਨ, ਵਾਈਸ ਚੇਅਰਮੈਨ ਦੇ ਲਈ ਚੋਣਾਂ। ਅੱਜ ਨਾਮਜ਼ਦਗੀਆਂ ਦਾਖਲ ਕਰਨ ਦੀ ਆਖਰੀ ਤਰੀਕ। ਰਾਜ ਸਭਾ ਮੈਂਬਰ ਮਨਨ ਕੁਮਾਰ ਮਿਸ਼ਰਾ ਲਗਾਤਾਰ ਛੇਵੀਂ ਵਾਰ ਚੇਅਰਮੈਨ ਵਜੋਂ ਸੇਵਾ ਨਿਭਾ ਰਹੇ ਨੇ। ਮਹਾਕੁੰਭ ਦੇ ਵਿੱਚ ਤਾਇਨਾਤ ਪੁਲਿਸ ਮੁਲਾਜ਼ਮਾਂ ਨੂੰ ਤੋਹਫਾ, ਸੀਐਮ ਯੋਗੀ ਨੇ ਬੋਨਸ ਦੇਣ ਦਾ ਕੀਤਾ ਐਲਾਨ। ਮਹਾਕੁੰਭ ਦੇ ਵਿੱਚ ਲੱਗੇ ਪੁਲਿਸ ਕਰਮਚਾਰੀਆਂ ਨੂੰ ਦਸ ਹਜ਼ਾਰ ਰੁਪਏ ਦਾ ਬੋਨਸ ਤੇ ਸੱਤ ਦਿਨਾਂ ਦੀ ਮਿਲੇਗੀ ਛੁੱਟੀ। ਸੋਨੇ ਦਾ ਡਿੱਗਿਆ ਰੇਟ, ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਆਰਾਂ ਸੌ ਪੰਜਾਹ ਰੁਪਏ ਦਾ ਹੋਇਆ ਨਿਗਾਰ, ਅਠਾਸੀ ਹਜ਼ਾਰ ਦੋ ਸੌ ਰੁਪਏ ਪ੍ਰਤੀ ਦਸ ਗ੍ਰਾਮ ਹੋਇਆ ਸੋਨਾ। ਚਾਂਦੀ ਦਾ ਭਾਅ ਵੀ ਇੱਕ ਹਜ਼ਾਰ ਰੁਪਏ ਟੁੱਟਿਆ। ਲਦਾਖ ਦੇ ਵਿੱਚ ਭਾਰੀ ਬਰਫ਼ਬਾਰੀ ਦੇ ਨਾਲ ਡਿੱਗਿਆ ਤਾਪਮਾਨ, ਘਰਾਂ ਦੇ ਉੱਪਰ ਵਿਛੀ ਚਿੱਟੀ ਚਾਦਰ, ਵਾਹਨਾਂ ਤੋਂ ਬਰਫ਼ ਹਟਾਉਂਦੇ ਨਜ਼ਰ ਆਏ ਇਲਾਕੇ ਦੇ ਲੋਕ। ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਮਨਾਉਣ ਦੇ ਲਈ ਪ੍ਰਸ਼ਾਸਨ ਨੇ ਕੀਤੇ ਪੁਖਤਾ ਪ੍ਰਬੰਧ, ਕਿਹਾ ਟ੍ਰੈਫਿਕ ਦੀ ਸੁਚਾਰੂ ਵਿਵਸਥਾ ਦੇ ਨਾਲ ਨਿਰਵਿਘਨ ਚੱਲੇਗੀ ਆਵਾਜਾਈ, ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਦੀ ਦਿੱਤੀ ਚੇਤਾਵਨੀ। ਕਪੂਰਥਲਾ ਦੇ ਮਨਰਾਜ ਸਿੰਘ ਨੇ ਪੰਜਾਬੀਆਂ ਦਾ ਨਾਮ ਕੀਤਾ ਰੌਸ਼ਨ, ਪਹਿਲੇ ਸਿੱਖ ਨੌਜਵਾਨ ਵਜੋਂ ਸਪੇਨ ਰੇਨੇਅਰ ਏਅਰਲਾਈਨ।